ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਜਿਵੇਂ ਕਿ ਅਸੀਂ ਰੁੱਖਾਂ ਬਾਰੇ ਅ, ਚਰਚਾ ਕਰਦੇ ਆਉਂਦੇ ਹਾਂ, ਅੱਜ ਜਿਹੜੀ ਗੱਲਬਾਤ ਕਰਾਂਗੇ ਸਾਡੇ ਜਿਹੜੇ Punjab ਦੇ ਜਿਹੜੇ ਰਾਜਸਥਾਨ ਨਾਲ ਨੇੜੇ ਲੱਗਦੇ ਇਲਾਕੇ ਆ, ਕੁਛ ਡਰਾਇਰ ਇਲਾਕੇ ਹੈਗੇ ਆ, ਜਿਵੇਂ ਇਹਦੇ ਵਿੱਚ Mansa ਹੋ ਗਿਆ, Bathinda ਹੋ ਗਿਆ, Fazilka, ਮੁਕਤਸਰ ਅਤੇ Firozpur ਜਿਹੜੇ ਇਲਾਕੇ ਹੈਗੇ, ਕੁਛ ਪੋਰਸ਼ਨ ਜਿਹੜੇ Fazilka ਨਾਲ ਲੱਗਦਾ Firozpur ਦਾ ਇਲਾਕਾ, ਅਤੇ ਕੁਛ ਪੋਰਸ਼ਨ ਜਿਹੜਾ ਸੰਗਰੂਰ ਦਾ Mansa ਨਾਲ ਲੱਗਦਾ ਹੈਗਾ, ਰੇਤਲਾ ਇਲਾਕਾ ਹੈਗਾ, ਉਹਦੇ ਬਾਰੇ ਆਪਾਂ ਅ, ਗੱਲ ਕਰਾਂਗੇ ਅਤੇ ਜਿਹੜੇ ਰੁੱਖ ਉਹਦੇ 'ਚ ਲੱਗਦੇ ਆ ਉਹਦੇ ਬਾਰੇ ਚਰਚਾ ਕਰਾਂਗੇ। ਦੇਖੋ, ਬਹੁਤ ਹੀ ਇੰਪੋਰਟੈਂਟ ਹੈਗਾ ਜੋ ਰੇਤੇ ਵਿੱਚ ਰੇਤੇ ਦੀ ਗੱਲ ਆਉਂਦੀ ਹੈ, ਜਦੋਂ ਬਿਲਕੁਲ ਸਾਡਾ ਇਹਦੇ ਡਰਾਈ ਇਲਾਕਿਆਂ 'ਚ ਜਾਂਦੇ ਆ, ਸਾਡੇ ਰੁੱਖ ਬਹੁਤ ਹੀ ਅਲੱਗ ਆ ਇੱਥੇ। ਮਤਲਬ ਆਪਾਂ ਨੂੰ ਸਮਝਣਾ ਪੈਣਾ, ਜਿਹੜਾ ਸੈਂਟਰਲ ਜ਼ੋਨ ਹੈਗਾ, ਪਟਿਆਲਾ, ਲੁਧਿਆਣਾ, ਜਲੰਧਰ ਜਿਹੜਾ ਹੈਗਾ, ਇੱਥੇ ਜਿਹੜੀ ਵੈਜੀਟੇਸ਼ਨ ਬਹੁਤ ਅਲੱਗ ਹੈਗੀ ਆ, ਅਤੇ ਜਿਹੜਾ ਇਹ ਇਲਾਕਾ ਡਰਾਈ ਹੋਣ ਕਰਕੇ ਅਤੇ ਇਹ ਮਤਲਬ ਕਹਿੰਦਾ ਇਹਦੇ ਰੁੱਖ ਬਹੁਤ ਹੀ ਡਿਫਰੈਂਟ ਆ। ਇਹਦੇ ਮਤਲਬ ਜ਼ਿਆਦਾ ਕੰਡਿਆਲੇ ਰੁੱਖ ਸਾਡੇ Punjab 'ਚ ਅਸੀਂ ਇਹਨੂੰ ਪੜ੍ਹਿਆ ਵੀ ਆ ਅਤੇ ਬਜ਼ੁਰਗਾਂ ਤੋਂ ਵੀ ਸੁਣਿਆ ਸਾਰਾ ਸਿਸਟਮ, ਅਤੇ ਅਸੀਂ ਦੇਖਿਆ ਵੀ ਵੈਜੀਟੇਸ਼ਨ ਜਿਹੜੀ ਹੈਗੀ ਸਾਡੀ, ਉਸ ਬਾਰੇ ਆਪਾਂ ਗੱਲ ਕਰਾਂਗੇ। ਕਿਹੜੇ ਰੁੱਖ ਇੱਥੇ ਇਸ ਇਲਾਕੇ ਦੇ ਢੁਕਵੇਂ ਹੈਗੇ, ਉਹਦੇ ਬਾਰੇ ਆਪਾਂ ਚਰਚਾ ਕਰਾਂਗੇ। ਕਿਉਂਕਿ ਗੱਲ ਇਸ ਤਰ੍ਹਾਂ ਹੈਗੀ ਆ ਵੀ ਸਾਨੂੰ ਜਿਹੜਾ ਸਿਲੈਕਸ਼ਨ ਜਿਹੜੀ ਹੈਗੀ ਆ ਰੁੱਖਾਂ ਦੀ ਇਹਨਾਂ ਇਲਾਕਿਆਂ 'ਚ ਬਹੁਤ ਹੀ ਇੰਪੋਰਟੈਂਟ ਹੈਗੀ ਆ। ਮਤਲਬ ਜੇ ਅਸੀਂ ਮਤਲਬ ਸ਼ੁਰੂਆਤ ਤੋਂ ਹੀ ਗਲਤ ਕੁਛ ਕਰ ਪ ਬੈਠੇ ਤਾਂ ਉਹਦਾ ਕੋਈ ਫਾਇਦਾ ਨਹੀਂ, ਉਹ ਅਲਟੀਮੇਟਲੀ ਸਾਡਾ ਜਿਹੜੀ ਸਾਡਾ ਈਕੋਸਿਸਟਮ ਹੈਗਾ ਉਹਨੂੰ ਖਰਾਬ ਕਰ ਸਕਦੇ ਹੈਗੇ ਆ। ਤਾਂ ਬਹੁਤ ਸਾਰੀ ਰਿਪੋਰਟਾਂ ਜਿਵੇਂ ਫੋਰਨ ਕੰਟਰੀਜ਼ ਵੀ ਆ ਰਹੀਆਂ, ਇੱਕ ਸਪਰੂ ਸਪਰੂਸ ਦੀ ਵੈਰਾਈਟੀ ਹੈਗੀ ਆ, ਇਹ ਜਰਮਨ ਯੂਰਪ ਦੇ ਇਲਾਕੇ ਵਿੱਚ, ਉੱਥੇ ਹੁਣ ਦੇਖਿਆ ਇੱਕ ਬੀਟਲ ਨਾਂ ਦਾ ਇੱਕ ਕੀੜਾ ਹੈਗਾ, ਸਾਰੇ ਦੇ ਸਾਰੇ ਮੋਨੋ ਮੋਨੋਕਲਚਰ ਸੀ ਰੁੱਖਾਂ ਦਾ, ਉੱਥੋਂ ਸਾਰੇ ਸਾਰਾ ਉਹਨੇ ਮਤਲਬ ਖਤਮ ਕਰਤੀ ਹੈਗੀ ਆ ਇਸ ਸਿਸਟਮ ਨੂੰ। ਇਹ ਦੇਖਣ ਨੂੰ ਰਿਪੋਰਟ ਇੱਕ ਆ ਰਹੀ ਹੈਗੀ ਆ। ਇਸੇ ਤਰ੍ਹਾਂ ਜੇ ਹੁਣ ਆਪਾਂ ਸਿਲੈਕਸ਼ਨ ਨਾ ਕੀਤੀ ਸਾਡੇ ਰੁੱਖਾਂ ਦੀ ਇਸ ਇਹਨਾਂ ਇਲਾਕਿਆਂ ਵਿੱਚ ਸਹੀ ਢੰਗ ਨਾਲ, ਜਿਹੜੇ ਸਾਡੇ ਪੁਰਾ- Punjab ਦੇ ਪੁਰਾਤਨ ਰੁੱਖ ਸੀ, ਉਹ ਮੈਂ ਦੱਸੂਗਾ ਕਿਹੜੇ ਕਿਹੜੇ ਰੁੱਖ ਸੀਗੇ, ਤਾਂ ਫਿਰ ਨਹੀਂ ਤਾਂ ਸਾਡੇ ਵੀ ਹਾਲਾਤ ਸਾਡੇ ਠੀਕ ਨਹੀਂ ਹੋ ਸਕਦੇ। ਲੰਬੇ ਸਮੇਂ ਦਸ ਵੀਹ ਸਾਲ ਬਾਅਦ ਦੀ ਗੱਲ ਕਰੀਏ, ਉਹ ਉਸ ਦੀ ਗੱਲ ਕਰ ਰਹੇ ਹੈਗੇ ਆ। ਜਿਹੜਾ ਹੁਣ ਅਸੀਂ ਜਿਹੜਾ ਕਨਸੈਪਟ ਲੈ ਕੇ ਜਾ ਰਹੇ ਜੰਗਲ ਦਾ ਕਨਸੈਪਟ, ਜਿਹੜਾ ਅਸੀਂ ਬਾਰ-ਬਾਰ ਚਰਚਾ ਕਰਦੇ ਹਾਂ ਮਿਨੀ ਫੋਰੈਸਟ ਦੀ ਗੱਲ, ਇਹ ਇੱਕ ਮੈਨ ਮੇਡ ਜੰਗਲ ਹੈ, ਆਪਾਂ ਨੂੰ ਇਹ ਵੀ ਸਮਝਣਾ ਪੈਣਾ ਹੈਗਾ। ਇਹ ਕੁਦਰਤੀ ਜੰਗਲ ਨਹੀਂ, ਇਹ ਮੈਨ ਮੇਡ ਜੰਗਲ ਹੈ, ਕਿਉਂਕਿ ਅਸੀਂ ਮਨੁੱਖਾਂ ਨੇ ਬਹੁਤ ਵੱਡੇ ਲੈਵਲ 'ਤੇ ਡਿਫੋਰੈਸਟੇਸ਼ਨ ਜਦੋਂ ਕੀਤੀ ਹੈਗੀ ਆ, ਤਾਂ ਇਹਨੂੰ ਲਾਉਣ ਦਾ ਜਿਹੜਾ ਜਿਹੜਾ ਅਸੀਂ ਲਾ ਰਹੇ ਹਾਂ ਤਾਂ ਇਹ ਮੈਨ ਮੇਡ ਜੰਗਲ ਹੈਗੇ ਆ। ਅਤੇ ਇਹਦੇ ਵਿੱਚ ਸਾਨੂੰ ਸਮ- ਸਾਰਾ ਕੁਝ ਦੇਖਣਾ ਪੈਂਦਾ ਹੈਗਾ ਵੀ ਇੱਥੇ ਪੁਰਾਣੇ ਸਮੇਂ ਦੀ ਵੈਜੀਟੇਸ਼ਨ ਕੀ ਸੀਗੀ ਅਤੇ ਹੁਣ ਦਾ ਕੀ ਹਿਸਾਬ ਕਿਤਾਬ ਆ, ਸਾਰਾ ਕੁਝ ਚੈੱਕ ਕਰਕੇ ਫਿਰ ਸਾਨੂੰ ਮਤਲਬ ਕਹਿੰਦਾ Plantation ਮੈਨ ਮੇਡ ਕਰਨੀ ਚਾਹੀਦੀ। ਇਸ ਲਈ ਸਾਨੂੰ ਬਹੁਤ ਸਿਲੈਕਸ਼ਨ ਆਫ ਸਪੀਸ਼ੀਜ਼ ਬੜੀ ਇੰਪੋਰਟੈਂਟ ਹੈਗੀ ਹੈ। ਇਸ ਲਈ ਆਪਾਂ ਕੁਛ ਦੱਸਾਂਗੇ ਤੁਹਾਨੂੰ ਜਿਹੜੀਆਂ ਵੈਰਾਈਟੀਆਂ ਅਸੀਂ ਦੇਖੀਆਂ ਇਹਨਾਂ ਇਲਾਕਿਆਂ ਵਿੱਚ ਜਿਹੜੇ ਮੈਂਸ਼ਨ ਕੀਤੇ ਆ। ਸਭ ਤੋਂ ਪਹਿਲਾਂ ਨਿੰਮ, ਨਿੰਮ ਦਾ ਜ਼ਿਕਰ, ਨਿੰਮ ਬਹੁਤ ਹੀ ਇੰਪੋਰਟੈਂਟ ਰੁੱਖ ਹੈ, ਇਹ ਮਤਲਬ ਗਰਮੀ ਨੂੰ ਸਹਾਰ ਜਾਂਦਾ, ਰੇਤੇ ਨੂੰ ਸਹਾਰ ਜਾਂਦਾ ਹੈਗਾ। ਦੇਸੀ ਕਿੱਕਰ, ਦੇਸੀ ਕਿੱਕਰ ਸਾਡੀ ਬਹੁਤ ਮਸ਼ਹੂਰ ਆ Punjab ਦੇ ਇਸ ਇਲਾਕੇ 'ਚ, ਢੁਕਵੀਂ ਇਲਾਕ ਹੈਗੀ ਆ। ਇਹ ਵੈਸੇ ਸਾਰੇ ਪੂਰੇ Punjab 'ਚ ਹੀ ਪਾਈ ਜਾਂਦੀ ਹੈ, ਪਰ ਜਿਹੜਾ ਇਹ ਇਹਨੂੰ ਸੂੰਹਦਾ ਹੈਗਾ ਅਤੇ ਹੁਣ ਥੋੜ੍ਹਾ ਜੀਰੀ ਲੱਗਣ ਕਰਕੇ ਥੋੜ੍ਹਾ ਜ਼ਰੂਰ ਸਾਨੂੰ ਮਤਲਬ ਕਿੱਕਰਾਂ ਥੋੜ੍ਹੇ ਸੁੱਕਣ 'ਚ ਆਈਆਂ ਹੈਗੀਆਂ, ਕਿਉਂਕਿ ਜ਼ਿਆਦਾ ਪਾਣੀ ਨਹੀਂ ਮੰਗਦੀਆਂ। ਰਾਜਸਥਾਨ 'ਚ ਵੀ ਬਹੁਤ ਜ਼ਿਆਦਾ ਕਿੱਕਰ ਦੇਖੀ ਜਾਈ ਜਾ ਸਕਦੀ ਹੈ। ਉਹਦੇ ਬਾਅਦ ਕਾਲੀ ਸਰੀ ਅਤੇ ਮਤਲਬ ਕਹਿੰਦਾ ਕਾਲੀ ਸਰੀ ਬਹੁਤ ਮਸ਼ਹੂਰ ਹੈਗੀ ਆ, ਇਹ ਵੀ ਆਪਣੇ Punjab ਦੇ ਇਲਾਕੇ ਵਿੱਚ ਅਸੀਂ ਦੇਖਿਆ, Firozpur ਦੇ ਜਿਹੜੇ ਇਲਾਕੇ ਦਰਿਆ ਦੇ ਕੰਢੇ ਵਿੱਚ ਦੇਖਿਆ, ਬਹੁਤ ਵੱਡੀਆਂ ਸਰੀ ਦੇ ਕਾਲੀ ਸਰੀ ਦੇ ਰੁੱਖ ਦੇਖਿਆ। ਬਾਕੀ ਇਸ ਵਿੱਚ ਵੀ ਇਹ ਚੱਲ ਜਾਂਦੀ ਸੀ, ਆਲਰੇਡੀ ਆਬਜ਼ਰਵੇਸ਼ਨ ਲਈ ਹੈਗੀ ਆ।
ਢੱਕ ਹੋ ਗਿਆ, ਢੱਕ ਇਹੋ ਜਿਹੀ ਵੈਰਾਈਟੀ ਹੈ ਜਿਹੜੇ ਕਿ ਜਿੱਥੇ ਕੋਈ ਬੀਆਬਾਨ ਕੋਈ ਜਗ੍ਹਾ ਹੋਵੇ, ਜੇ ਉਸ ਨੂੰ ਰਿਵਾਈਵ ਕਰਨਾ ਹੋਵੇ ਤਾਂ ਢੱਕ ਸਭ ਤੋਂ ਬੈਸਟ ਰੁੱਖ ਆ। ਢੱਕ ਸਾਡੇ Punjab ਦੇ ਵਿੱਚ ਬਹੁਤ ਸੀਗਾ, ਇਹ ਢੱਕ ਨੂੰ ਲਾ ਕੇ ਇਸ ਇਲਾਕੇ ਵਿੱਚ ਲਾ ਸਕਦੇ ਹਾਂ ਆਪਾਂ। ਜੰਡ, ਜੰਡ ਸਾਡਾ Punjab ਦਾ ਬਹੁਤ ਹੀ ਜ਼ਬਰਦਸਤ ਰੁੱਖ ਆ। ਤਾਂ ਇਹ ਜਿਹੜਾ ਜਿਵੇਂ ਜੰਡ ਰਾਜਸਥਾਨ ਦਾ ਸਟੇਟ ਰੁੱਖ ਆ, ਇਸ ਲਈ ਜਿਹੜੇ ਇਲਾਕੇ ਸਾਡੇ ਰਾਜਸਥਾਨ ਦੇ ਨੇੜੇ ਲੱਗਦੇ ਆ, ਬਾਰਡਰ ਲੱਗਦੇ ਆ, ਉਹ ਜੰਡ ਉੱਥੇ ਬਹੁਤ ਢੁਕਵਾਂ ਹੈਗਾ, ਇਸ ਲਈ ਜੰਡ ਆਪਾਂ ਲਾ ਸਕਦੇ ਹੈਗੇ ਆ। ਟਾਹਲੀ, ਟਾਹਲੀ ਸਾਡਾ ਸਟੇਟ ਰੁੱਖ ਆ, ਇਹ ਕਿਸੇ ਵੀ ਇਲਾਕੇ 'ਚ ਹੋ ਜਾਂਦਾ ਹੈਗਾ, ਤਾਂ ਇਸ ਲਈ ਇਸ ਇਲਾਕਿਆਂ 'ਚ ਵੀ ਸਾਨੂੰ ਅਸੀਂ ਦੇਖਿਆ ਬਹੁਤ ਸਾਰੀ ਟਾਹਲੀਆਂ ਗਰੋ ਕਰ ਜਾਂਦੀਆਂ ਹੈਗੀਆਂ ਮਤਲਬ। ਅਤੇ ਉਦੋਂ ਬਾਅਦ ਖੈਰ ਆ ਗਈ। ਵੈਸੇ ਤਾਂ ਇਹ ਖੈਰ ਜਿਹੜਾ ਕੰਡੀ ਬੈਲਟ ਦਾ ਇਲਾਕਾ ਹੈਗਾ ਉੱਥੇ ਬਹੁਤ ਹੀ ਜ਼ਬਰਦਸਤ ਤਰੀਕੇ ਨਾਲ ਮਿਲਦੀ ਹੈ, ਪਰ ਫਿਰ ਵੀ ਅਸੀਂ ਇਹਦੇ ਟਰਾਇਲ ਜਿਹੜੇ ਖੈਰ ਦੇ ਲਈ ਉਹ ਵੀ ਠੀਕ ਰਿਜ਼ਲਟ ਦੇ ਰਹੇ, ਕਿਉਂਕਿ ਇਹ ਰੇਤਲਾ ਇਲਾਕਾ ਹੈਗਾ, ਇੱਧਰਲੇ ਪਾਸੇ ਮਿੱਟੀ ਹੋਰ ਤਰ੍ਹਾਂ ਦੀ ਆ। ਉਸ ਤੋਂ ਰੇਰੂ ਆ ਗਏ, ਰੇਰੂ ਨੂੰ ਵੀ ਰਾਜਸਥਾਨ ਵਿੱਚ ਬਹੁਤ ਲਾਇਆ ਜਾਂਦਾ, ਇਹ ਚਿੱਟੀ ਕਿੱਕਰ ਬੋਲਦੇ ਆ, ਵੀ ਅਸੀਂ ਟਰਾਇਲ ਲਾਏ ਹੋਏ ਆ, ਵੀ ਚੰਗਾ ਸਾਨੂੰ ਰਿਜ਼ਲਟ ਦੇ ਰਿਹਾ ਹੈਗਾ। ਉਸ ਤੋਂ ਫਾਲਸਾ, ਫਾਲਸਾ ਵੀ ਮਤਲਬ ਕਹਿੰਦਾ ਠੀਕ ਰੁੱਖ ਹੈਗਾ, ਕਈਆਂ ਨੇ ਬਾਗ ਵੀ ਲਾਇਆ ਇਸ ਇਲਾਕਿਆਂ ਵਿੱਚ, ਚੰਗਾ ਫਰੂਟ ਦੇ ਰਿਹਾ ਹੈਗਾ। ਉਸ ਤੋਂ ਬਾਅਦ ਫਲਾਹੀ, ਫਲਾਹੀ ਸਾਡਾ Bathinda ਏ ਦੇ ਵਿੱਚ ਸਾਡਾ ਲੱਖੀ ਜੰਗਲ ਕਰਕੇ ਹੈਗਾ ਫਲਾਹੀ ਸਾਹਿਬ ਗੁਰਦੁਆਰਾ, ਉੱਥੋਂ ਇੰਡੀਕੇਸ਼ਨ ਮਿਲਦੀ ਹੈ। ਫਲਾਹੀ ਵੀ ਸਾਡਾ Punjab ਦਾ ਪੁਰਾਤਨ ਰੁੱਖ ਹੈ। ਇਹ ਫਲਾਹੀਆਂ ਵੀ ਅਸੀਂ Bathinda ਏ 'ਚ ਦੇਖੀਆਂ, ਪੁਰਾਣੀਆਂ ਲੱਗੀਆਂ, ਇਹ ਵੀ ਲਾ ਸਕਦੇ ਆਪਾਂ ਹੈਗੇ ਆ। ਤੂਤ, ਤੂਤ ਨਾਂ ਦਾ ਪਿੰਡ ਵੀ ਹੈਗਾ Fazilka ਦੇ ਵਿੱਚ, ਇਹ ਤੂਤ ਇੱਥੋਂ ਇੰਡੀਕੇਸ਼ਨ ਮਿਲਦੀ ਵੀ ਤੂਤ ਸਾਡੇ ਇਸ ਇਲਾਕੇ ਦਾ ਹੈਗਾ, ਤੂਤ ਨੂੰ ਲਾ ਸਕਦੇ ਆ। ਜਾਮਣ, ਪੰਨੀ ਵਾਲਾ ਫੱਤਾ ਕੁਛ ਦਿਨ ਪਹਿਲਾਂ ਐਚ ਟੀ 'ਚ ਰਿਪੋਰਟ ਆਈ ਆ, ਉੱਥੇ ਇੱਕ ਜਿਹੜਾ ਜਾਮਨ ਨੂੰ ਇੱਕ ਸੇਲ ਕਰਨ ਦਾ ਬਹੁਤ ਵੱਡਾ ਇੱਕ Punjab ਦੇ ਵਿੱਚ ਇੱਕ ਮਾਰਕੀਟ ਬਣੀ ਆ, ਉਹ ਬਾਹਰਲੇ ਸਟੇਟਾਂ ਨੂੰ ਜਾਮਨ ਗਈ ਹੈ, ਵੀ ਜਾਮਨ ਸਾਡਾ ਢੁਕਵਾਂ ਹੈਗਾ ਇਸ ਇਲਾਕੇ ਦਾ। ਲਸੂੜਾ ਤੇ ਲਸੂੜੀ, ਵੱਡਾ ਲਸੂੜਾ ਤੇ ਲਸੂੜੀ, ਛੋਟੀ ਲਸੂੜੀਆਂ ਲਈ ਵੀ ਸਾਡਾ ਢੁਕਵਾਂ ਹੈਗਾ। ਉਸ ਤੋਂ ਬਾਅਦ ਜੰਗਲ ਜਲੇਬੀ ਦਾ ਅਸੀਂ ਟਰਾਇਲ ਲਾ ਰਹੇ ਹਾਂ, ਇਹ ਦੇਖ ਰਹੇ ਹਾਂ ਰਿਜ਼ਲਟ ਕੀ ਦੇ ਰਹੀ ਆ। ਸੈਂਟਰਲ ਜਿਹੜਾ Punjab ਦਾ ਪਟਿਆਲਾ ਇਲਾਕਾ ਹੈਗਾ, ਇੱਧਰ ਇਲਾਕਾ ਅਸੀਂ ਦੇਖਿਆ ਪੁਰਾਣੇ ਰਾਜੇ ਮਹਾਰਾਜੇ ਨੇ ਲਾਈਆਂ ਹੋਈਆਂ ਜਾਂ ਕਈ ਇਲਾਕਿਆਂ ਕਈ ਏਰੀਏ 'ਚ ਚੰਗਾ ਮਤਲਬ ਫਲਰਿਸ਼ ਕਰ ਰਹੀ ਆ। ਇਹ ਕੰਡਿਆਂ ਵਾਲਾ ਰੁੱਖ ਹੈਗਾ, ਇਹ ਵੀ ਦੇਖਦੇ ਹਾਂ ਰਿਜ਼ਲਟ ਅਸੀਂ ਕੀ ਦਿੰਦਾ ਹੈਗਾ। ਉਸ ਤੋਂ ਬਾਅਦ ਮਹਿੰਦੀ ਆ ਗਿਆ, ਮਹਿੰਦੀ ਵੀ ਚੱਲ ਰਹੀ ਆ, ਕੋਈ ਦਿੱਕਤ ਵਾਲੀ ਗੱਲ ਨਹੀਂ ਆ ਰਹੀ। ਮੋਰਿੰਗਾ ਸੁਹਾਂਜਣਾ ਵੀ ਸਰਵਾਈਵ ਕਰ ਰਿਹਾ ਹੈਗਾ, ਸੁਹਾਂਜਣਾ ਵੀ ਕਾਫੀ ਮਤਲਬ ਹਾਰਡੀ ਹੈਗਾ, ਇਹ ਵੀ ਇਹ ਵੀ ਚੱਲ ਰਿਹਾ ਹੈਗਾ। ਅਤੇ ਦੇਸੀ ਬੇਰੀ ਅਤੇ ਮਲਾ ਬੇਰੀ, ਇਹ ਬਹੁਤ ਹੀ ਸ਼ਾਨਦਾਰ ਰੁੱਖ ਹੈਗੇ ਆ, ਇਹ ਬਹੁਤ ਹੀ ਵਧੀਆ ਰਿਜ਼ਲਟ ਦੇ ਰਹੇ, ਕਿਉਂਕਿ ਬਹੁਤ ਸਾਰੇ ਬੇਰੀ ਸਾਹਿਬ ਗੁਰਦੁਆਰਾ ਸਾਡੇ Mansa ਜ਼ਿਲ੍ਹੇ 'ਚ ਵੀ ਹੈਗੇ ਆ, ਕੁਛ Bathinda ਏ ਜ਼ਿਲ੍ਹੇ 'ਚ ਵੀ ਬੇ ਬੇਰੀ ਦੇ ਨਾਂ 'ਤੇ ਗੁਰੂ ਘਰ ਬਣੇ, ਇਸ ਲਈ ਢੁਕਵਾਂ ਹੈਗਾ। ਉਸ ਤੋਂ ਅਰਜਨ ਦੀ ਗੱਲ ਕਰਦੇ ਹਾਂ। ਅਰਜਨ ਨੋ ਡਾਊਟ ਸਾਡਾ Punjab 'ਚ ਸਾਡਾ ਕੋਈ ਇਤਿਹਾਸਿਕ ਸਾਨੂੰ ਕੋਈ ਇਹਦੇ ਇਹਦੇ ਰਿਗਾਰਡਿੰਗ ਕੁਛ ਨਹੀਂ ਮਿਲਿਆ, ਪਰ ਫਿਰ ਵੀ ਇੰਡੀਆ ਦਾ ਨੇਟਿਵ ਰੁੱਖ ਆ ਅਤੇ ਇਹ ਮਤਲਬ ਕਹਿਣ ਦਾ ਵਾਟਰ ਲੌਗਿੰਗ ਨੂੰ ਸਹਾਰ ਜਾਂਦਾ, ਇਹਦੀ ਇੰਪੋਰਟੈਂਸ ਇਹ ਹੈਗੀ ਆ, ਪਾ ਖੜ੍ਹੇ ਪਾਣੀ ਨੂੰ ਇਹ ਸਹਾਰ ਜਾਂਦਾ, ਇਸ ਲਈ ਇਹ ਇਲਾਕਿਆਂ ਵਿੱਚ ਜਿਹੜੇ ਸੇਮ ਦਾ ਇਲਾਕਾ ਜਿਵੇਂ ਹੋਇਆ ਉਹ ਆਪਾਂ ਗੱਲ ਕਰਾਂਗੇ, ਇਹ ਵੀ ਇਲਾਕ ਇਹ ਵੀ ਰੁੱਖ ਸਾਨੂੰ ਸਹਾਰਦਾ ਹੈਗਾ। ਸੰਭਾਲੂ ਇੱਕ ਬਹੁਤ ਹੀ ਸ਼ਾਨਦਾਰ ਰੁੱਖ ਆ, ਇਹ ਛੋਟੇ ਕੱਦ ਦਾ ਰੁੱਖ ਆ, ਤਾਂ ਇਹ ਵੀ ਸਾਡੇ ਇਲਾਕੇ ਚੱਲ ਜਾਂਦਾ। ਵਣ ਪੀਲੂ, ਇਹ ਦੋ ਅਲੱਗ-ਅਲੱਗ ਰੁੱਖ ਆ, ਇਹ ਬਹੁਤ ਵਧੀਆ ਰਿਜ਼ਲਟ ਦਿੰਦੇ, ਕਿਉਂਕਿ ਇਹ ਖਾਰੀ ਝਾੜੀ ਵੀ ਬੋਲ ਦਿੰਦੇ ਇਹਨੂੰ, ਮਤਲਬ ਇਹ ਖਾਰੀਆਂ ਜ਼ਮੀਨਾਂ ਦੇ ਰੁੱਖ ਆ, ਡਰਾਈ ਜਿੱਥੇ ਰਾਜਸਥਾਨ ਦਾ ਜਿੰਨੇ ਬਹੁਤ ਡਰਾਈ ਇਲਾਕਾ ਜਿੱਥੇ ਬਿਲਕੁਲ ਪਾਣੀ ਨਹੀਂ, ਉਹਦੇ ਵਿੱਚ ਵੀ ਸਹਾਰਨ ਵਾਲਾ ਰੁੱਖ ਹੈਗਾ। ਉਸ ਤੋਂ ਰੋਹੀੜਾ ਆ ਰਿਹਾ, ਰੋਹੀੜੇ ਦਾ ਰੁੱਖ ਵੀ ਬਹੁਤ ਹੀ ਜ਼ਬਰਦਸਤ ਹੈ, ਇਹ ਵੀ ਮਤਲਬ ਕਹਿੰਦਾ ਰਾਜਸਥਾਨ ਦੇ ਵਿੱਚ ਜਿਹੜਾ ਫੁੱਲ ਹੈਗਾ ਸਟੇਟ ਫੁੱਲ ਰੋਹੀੜੇ ਦਾ ਹੈਗਾ, ਇਹ ਵੀ ਮਤਲਬ ਕਹਿੰਦਾ ਬਹੁਤ ਜ਼ਬਰਦਸਤ ਰੁੱਖ ਹੈ, ਇਹ ਵੀ ਸਾਡੇ ਬਿਲਕੁਲ ਪਾਣੀ ਜਿਹੜਾ ਬਿਨਾਂ ਨਾ ਵੀ ਹੋਊਗਾ ਤਾਂ ਵੀ ਸਹਾਰ ਜਾਣਗੇ। ਇਹ ਰੇਤਲਾ ਇਲਾਕੇ ਨੂੰ ਜਿਹੜਾ ਗਰਮ ਰੇਤਾ ਹੋ ਜਾਂਦਾ ਜਦੋਂ, ਉਸ ਨੂੰ ਵੀ ਇਹ ਸਹਾਰਨ ਵਾਲੇ ਰੁੱਖ ਹੈਗਾ ਰੂੜੇ ਦਾ।
ਉਹਦੇ ਬਾਅਦ ਆ ਗਿਆ ਕਰੀਰ ਆ ਗਿਆ। ਕਰੀਰ ਨੂੰ ਅਸੀਂ ਨੋ ਡਾਊਟ ਅਸੀਂ ਹਜੇ ਤੱਕ ਤਿਆਰ ਨਹੀਂ ਕਰ ਪਾਏ, ਬੜੀ ਮੁਸ਼ੱਕਤਾਂ ਕਰ ਰਹੇ ਹਾਂ, ਕਿਉਂਕਿ ਇਹ ਜਿਹੜਾ ਬੀਜ ਮਿਲਣਾ ਬੜਾ ਔਖਾ ਔਖਾ ਕਰੀਰ ਦਾ, ਕਿਉਂਕਿ ਡੇਲਿਆਂ ਦਾ ਅਚਾਰ ਪੈ ਜਾਂਦਾ। ਇਸ ਲਈ ਸਾਨੂੰ ਕਾਫੀ ਅਲੱਗ-ਅਲੱਗ ਲੰਮੇ ਸਮੇਂ ਤੋਂ ਟਰਾਇਲ ਚੱਲ ਰਹੇ ਹੈਗੇ ਆ, ਹਜੇ ਕੋਈ ਬਾਹਲੀ ਕਾਮਯਾਬੀ ਨਹੀਂ। ਜਿੱਦਣ ਕਾਮਯਾਬੀ ਮਿਲ ਗਈ ਫਿਰ ਅਸੀਂ ਇਹਨੂੰ ਕਰੀਰ ਨੂੰ ਵੀ ਇਸ ਇਲਾਕਿਆਂ ਵਿੱਚ, ਕੋਈ ਕਰੀਰ ਵੀ ਜਿਹੜਾ ਡਰਾਈ ਇਲਾਕਿਆਂ ਦਾ ਰੁੱਖ ਆ, ਤਾਂ ਇਹ ਮਤਲਬ ਕਹਿੰਦਾ ਚੱਲ ਸਕਦਾ ਹੈਗਾ ਇਹ। ਅਤੇ ਹਿੰਗੋਟ ਅਤੇ ਹਿੰਜਨ, ਸਾਨੂੰ ਇਹ ਹਿੰਗੋਟ ਦਾ ਰੁੱਖ ਰਾਜਸਥਾਨ 'ਚ ਪਾਇਆ ਜਾਂਦਾ, ਸਾਨੂੰ ਹਜੇ ਤੱਕ ਮਿਲਿਆ ਨਹੀਂ ਹੈਗਾ ਇਸ ਇਲਾਕੇ 'ਚ। ਇਹਨੂੰ ਵੀ ਅਸੀਂ ਕੁਛ ਟਰਾਇਲ ਲਾਏ ਹੋਏ ਆ, ਇਹਨੂੰ ਜੇ ਤਿਆਰ ਕਰਾਂਗੇ ਤਾਂ ਇਹ ਵੀ ਡਰਾਈ ਇਲਾਕੇ ਨੂੰ ਸਹਾਰ ਜਾਂਦਾ ਹੈਗਾ ਅਤੇ ਬਹੁਤ ਹੀ ਜ਼ਬਰਦਸਤ ਵੀ ਦਵਾਈਆਂ 'ਚ ਵੀ ਕੰਮ ਆਉਂਦਾ ਤਾਂ ਬਾਇਓਡੀਜ਼ਲ ਵੀ ਬਣਦਾ ਹੈਗਾ ਹਿੰਗੋਟ ਦਾ, ਹਿੰਜਨ ਵੀ ਬੋਲ ਦਿੰਦੇ ਇਹਨੂੰ ਮਤਲਬ। ਉਸ ਤੋਂ ਫਰਮਾ, ਫਰਮਾ ਵੀ ਬਹੁਤ ਹੀ ਜ਼ਬਰਦਸਤ ਹੈ। ਖਾਰੀਆਂ ਖਾਰੀਆਂ ਜਿਹੜੀਆਂ ਜ਼ਮੀਨਾਂ ਹੈਗੀਆਂ ਉਹ ਬਹੁਤ ਹੀ ਇਹਨੂੰ ਸੂਖਮ ਜਿਹੜਾ ਬਹੁਤ ਹੀ ਜਿਹੜਾ ਢੁਕਵਾਂ ਸਿਸਟਮ ਹੈਗਾ, ਇਸ ਲਈ ਇਹ ਫਰਮਾ ਦਾ ਰੁੱਖ ਵੀ ਲਾ ਸਕਦੇ ਆਪਾਂ ਬਿਲਕੁਲ। ਜੇ ਵਾਟਰ ਲੌਗਿੰਗ ਕੰਡੀਸ਼ਨ ਆ ਉਸ ਵਿੱਚ ਵੀ ਇਹ ਸਰਵਾਈਵ ਕਰ ਜਾਂਦੀ ਹੈਗੀ ਹੈ, ਇਹ ਜ਼ਬਰਦਸਤ ਰੁੱਖ ਹੈਗਾ। ਉਸ ਤੋਂ ਆਮਲਾ, ਆਮਲੇ ਦੇ ਕੁਛ ਟਰਾਇਲ ਲਾਏ ਅਸੀਂ, ਦੇਖਦੇ ਹਾਂ ਰਿਜ਼ਲਟ ਕੀ ਦਿੰਦਾ ਆਮਲਾ। ਜਿਸ ਤਰ੍ਹਾਂ ਜਾਮਨ ਦੇ ਰਹੀ ਉਸ ਤਰ੍ਹਾਂ ਹੋ ਸਕਦਾ ਆਮਲਾ ਵੀ ਇਸ ਇਲਾਕੇ 'ਚ ਚੱਲ ਜੇ, ਪਰ ਹਜੇ ਉਹ ਇੰਨਾ ਰਿਸਪੋਂਸ ਪੋਜ਼ੀਟਿਵ ਨਹੀਂ ਹੈਗਾ ਮਤਲਬ ਇਲਾਕੇ ਵਿੱਚ। ਉਸ ਤੋਂ ਬਾਅਦ ਪਿਲਖਣ ਬੋਹੜ ਪਿੱਪਲ, ਇਹ ਅਸੀਂ Punjab ਦੇ ਸਾਰੇ ਇਲਾਕਿਆਂ 'ਚ ਦੇਖਿਆ ਹੈਗਾ, ਇਹਨੂੰ ਵੀ ਅਸੀਂ ਕੁਛ ਕੁਛ ਟਰਾਇਲ ਵਿੱਚ ਬੇਸਿਸ 'ਤੇ ਲਾਏ ਹੈਗੇ ਆ। ਪਿਲਖਣਾਂ ਜਿਹੜੀਆਂ ਜ਼ਿਆਦਾ ਹੈਗੀਆਂ ਸਾਨੂੰ ਮਤਲਬ ਮਾਝਾ ਦੁਆਬਾ ਹੋ ਗਿਆ, ਇੱਧਰਲੇ ਪਾਸੇ ਕੰਡੀ ਬੈਲਟ ਹੋਇਆ, ਇਸ ਇਲਾਕਿਆਂ 'ਚ ਜ਼ਿਆਦਾ ਪਾਈਆਂ ਜਾਂਦੀਆਂ ਹੈਗੀਆਂ। ਇਸ ਇਲਾਕੇ 'ਚ ਥੋੜ੍ਹਾ ਟਰਾਇਲ ਲਾ ਕੇ ਦੇਖਾਂਗੇ ਵੱਡੇ ਸਕੇਲ ਦਾ ਵੀ ਕੀ ਰਿਜ਼ਲਟ ਦੇ ਰਿਹਾ ਹੈਗਾ। ਤਾਂ ਇਹ ਜਿਹੜੇ ਤੀਹ ਰੁੱਖ ਜਿਹੜੇ ਚਰਚਾ ਕੀਤੇ ਆ, ਤੀਹ ਇਕੱਤੀ ਰੁੱਖ ਜਿਹੜੇ ਹੈਗੇ, ਕਮੁੱਠਾ ਹੈ, ਕਮੁੱਠਾ ਵੀ ਇੱਕ ਰਹਿ ਗਿਆ, ਇਹ ਕਮੁੱਠਾ ਵੀ ਰਾਜਸਥਾਨ 'ਚ ਪਾਇਆ ਜਾਂਦਾ। ਇਹ ਵੀ ਅਸੀਂ Punjab ਦੇ ਵਿੱਚ ਬਾਰਡਰ ਜਿਹੜਾ ਇੱਧਰਲਾ ਇਲਾਕਾ ਹੈਗਾ, ਅਸੀਂ ਕੋਸ਼ਿਸ਼ ਕਰਾਂਗੇ। ਕਮੁੱਠੇ ਦੇ ਬੀਜਾਂ ਦੀ ਵੀ ਇੱਕ ਸਬਜ਼ੀਆਂ 'ਚ ਪਾਇਆ ਜਾਂਦਾ ਹੈਗਾ, ਬੜਾ ਇਹਦੀ ਮੈਡੀਸਨਲ ਵੈਲਿਊ, ਇਹਦੀ ਗੂੰਦ ਨਿਕਲਦੀ ਬਹੁਤ ਵੈਲਿਊਬਲ ਹੈਗੀ ਆ, ਅਤੇ ਕਮੁੱਠਾ ਵੀ ਅਸੀਂ ਟਰਾਇਲ ਦੇ ਵਿੱਚ ਲਾਇਆ ਹੋਇਆ। ਇਹ ਜਿਹੜੇ ਇਕੱਤੀ ਰੁੱਖ ਅਸੀਂ ਗੱਲ ਕੀਤੀ ਆ, ਇਹ ਰੁੱਖ ਹੈਗਾ ਜਿਹੜੇ ਕਿ Punjab ਦੇ ਇਹਨਾਂ ਇਲਾਕਿਆਂ ਵਿੱਚ, ਮੈਂ ਫੇਰ ਦੁਬਾਰਾ ਕਹਿ ਰਿਹਾ, ਢੁਕਵੇਂ ਹੈਗੇ ਆ ਮਤਲਬ, ਕਿਉਂਕਿ ਜੇ ਇੱਥੋਂ ਇਸ ਤੋਂ ਅਸੀਂ ਬਾਹਰ ਨੂੰ ਜਾਵਾਂਗੇ, ਕੋਈ ਹੋਰ ਵਰਾਇਟੀ ਚੁਣਾਂਗੇ, ਤਾਂ ਉਹ ਸਾਡਾ ਕੋਈ ਲੰਬੇ ਸਮੇਂ ਤੋਂ ਕੋਈ ਬਾਹਲਾ ਰਿਜ਼ਲਟ ਪੋਜ਼ੀਟਿਵ ਹੋ ਸਕਦਾ ਨਾ ਆਵੇ ਮਤਲਬ ਕਹਿੰਦਾ। ਇਸ ਲਈ ਜਿਹੜੇ ਅਸੀਂ ਜੰਗਲ ਲਾਉਂਦੇ ਹਾਂ, ਬਹੁਤ ਸਾਰੇ ਕਈ ਵਾਰ ਕੁਐਰੀ ਆਉਂਦੀਆਂ ਹੈਗੀਆਂ ਵੀ ਜਦੋਂ ਅਸੀਂ ਪਿੰਡਾਂ 'ਚ ਜੰਗਲ ਲਾਉਂਦੇ ਹਾਂ, ਉੱਥੋਂ ਕੰਡਿਆਂ ਨੂੰ ਲੈ ਕੇ, ਕੰਡੇ ਕੰਡੇ ਰੁੱਖ ਨੂੰ ਲੈ ਕੇ ਬੜਾ ਮਤਲਬ ਕਹਿੰਦਾ ਮਤਲਬ ਕਹਿੰਦਾ ਉਹ ਹੁੰਦਾ ਵੀ ਕੰਡਾ ਘੱਟ ਲਾਓ ਤੁਸੀਂ। ਪਰ ਇੱਕ ਗੱਲ ਸਮਝਣੀ ਪੈਣੀ ਇੱਥੇ, ਇਹ ਕੰਡਿਆਲੇ ਰੁੱਖ ਹੈਗੇ ਜਿੰਨੇ ਹੈਗੇ, ਕਿੱਕਰਾਂ ਹੋਈਆਂ, ਜੰਡ ਹੋ ਗਿਆ, ਫਲਾਹੀ ਹੋ ਗਿਆ, ਰੇਰੂ ਹੋ ਗਿਆ, ਇਹ ਇਸ ਇਲਾਕੇ ਦੇ ਸ਼ਿੰਗਾਰ ਆ। ਤੁਸੀਂ ਦੇਖੋਗੇ ਜਿਉਂ ਜਿਉਂ ਅਸੀਂ ਇਹ ਲਾਉਂਦੇ ਜਾ ਰਹੇ ਹਾਂ, ਇਹਦਾ ਰਿਜ਼ਲਟ ਬਹੁਤ ਜ਼ਬਰਦਸਤ ਆ ਮਤਲਬ। ਅਤੇ ਦੂਸਰੀ ਇੱਥੇ ਸਮੱਸਿਆ ਇਹ ਹੋ ਆਈ ਪਈ ਹੈ, ਦੇਖੋ ਇੱਕ ਪਾਸੇ ਜਿਹੜੀ ਸਾਡੀ ਪਹਾੜੀ ਕਿੱਕਰ, ਜਿਹੜੀ ਵਲੈਤੀ ਕਿੱਕਰ ਬੋਲਦੇ ਆ, ਜਿਹੜੇ ਅਸੀਂ ਮਸਕਟ ਬੋਲਦੇ ਆ, ਮਸਕਟ ਨੇ ਆਲਰੇਡੀ ਕਬਜ਼ਾ ਕੀਤਾ ਹੋਇਆ। ਮਸਕਟ ਦਾ ਕੰਡਾ ਇੰਨਾ ਭੈੜਾ ਕੰਡਾ ਹੈਗਾ, ਤਾਂ ਉਸ ਨੂੰ ਤਾਂ ਇਹ ਜਿਹੜੇ ਸਾਡੇ ਨੇਟਿਵ ਹੈਗੇ, ਇਹਨਾਂ ਦੇ ਜਿਹੜੇ ਕੰਡੇ ਹੈ ਕੁਛ ਵੀ ਨਹੀਂ ਹੈਗੇ ਮਤਲਬ। ਅਤੇ ਇਸ ਲਈ ਜਿਹੜਾ ਇਹ ਸਾਨੂੰ ਸਮਝਣਾ ਪੈਣਾ ਵੀ ਜਿਹੜੇ ਜਿੰਨੇ ਵੀ ਰੁੱਖ ਇਕੱਤੀ ਰੁੱਖ ਮੈਂ ਮੈਂਸ਼ਨ ਕੀਤੀ, ਇਕੱਤੀ ਰੁੱਖ, ਇਹ ਸਾਡੇ ਇਸ ਇਲਾਕਿਆਂ ਦੇ ਸ਼ਿੰਗਾਰ ਆ, ਮਤਲਬ ਢੁਕਵੇਂ ਰੁੱਖ ਆ। ਬਜ਼ੁਰਗਾਂ ਨਾਲ ਗੱਲਾਂ ਕੀਤੀਆਂ, ਕਿਤਾਬਾਂ ਪੜ੍ਹੀਆਂ ਹੈਗੀਆਂ, ਅਸੀਂ ਆਪਦੇ ਟਰਾਇਲ ਲਾਏ ਹੈਗੇ ਆ, ਤਾਂ ਇਸ ਲਈ ਇਹ ਰੁੱਖ ਜਿਹੜੇ ਹੈਗੇ ਬੈਸਟ ਰੁੱਖ ਹੈਗੇ ਆ। ਇਹ ਮਤਲਬ ਕਹਿੰਦਾ ਜੋ ਵੀ ਸਾਡੇ ਐਡਮਿਨਿਸਟ੍ਰੇਸ਼ਨ ਵੱਲੋਂ ਮਤਲਬ ਜੋ ਵੀ ਨੁਮਾਇੰਦੇ ਸੁਣ ਰਹੇ ਆ ਜਾਂ ਸਾਡੇ ਜਿਹੜੇ ਇਸ ਇਲਾਕੇ ਦੇ ਲੋਕ ਹੈਗੇ ਆ, ਤਾਂ ਉਹ ਉਹਨੂੰ ਸਮਝਣਾ ਪੈਣਾ ਵੀ ਇਹਨਾਂ ਰੁੱਖਾਂ ਨੂੰ ਹੀ ਪ੍ਰਮੋਟ ਕਰਨਾ ਪੈਣਾ ਇਹਨਾਂ ਇਲਾਕਿਆਂ ਵਿੱਚ।
ਇਹ ਹੋ ਗਈ ਜੰਗਲਾਂ ਦੀ ਗੱਲ। ਹੁਣ ਜਦੋਂ ਰੋਡ ਸਾਈਡ 'ਤੇ ਅਸੀਂ ਆਵਾਂਗੇ, ਰੋਡ ਸਾਈਡ 'ਤੇ ਲਿੰਕ ਰੋਡਾਂ ਹੋਈਆਂ, ਹੋਰ ਹੋਇਆ, ਉਦੋਂ ਵੀ ਇਹੀ ਚੁ- ਚੁਣੇ ਜਾਣਗੇ ਰੁੱਖ। ਸਾਡੀ ਸਰਵਾਈਵਲ ਇਹਨਾਂ ਰੁੱਖਾਂ ਦੀ ਹੋਣੀ ਆ ਮਤਲਬ। ਤਾਂ ਇਹ ਸਮਝਣਾ ਪੈਣਾ, ਇਹ ਰੁੱਖ ਰੋਡ ਸਾਈਡ 'ਤੇ ਮਤਲਬ ਕਹਿਣ ਦਾ ਜੰਗਲਾਂ ਦੀ ਫਾਰਮ 'ਚ ਸਾਨੂੰ ਲਾਉਣੇ ਪੈਣੇ। ਉਸ ਤੋਂ ਬਾਅਦ ਇੱਕ ਹੋਰ ਬਹੁਤ ਹੀ ਜ- ਜ਼ਬਰਦਸਤ ਅਸੀਂ ਹੋਰ ਗੱਲ ਕਰਨੀ ਹੈਗੀ ਆ ਵੀ ਜਿਹੜੀ ਵਾਟਰ ਲੌਗਿੰਗ ਕੰਡੀਸ਼ਨ ਆ, ਇਹਦੇ ਵਿੱਚ ਤਿੰਨ ਪਿੰਡ ਆ ਰਹੇ, ਮਹਿਰਾਣਾ ਪਿੰਡ ਹੈਗਾ, ਰਾਜਾਵਾਲੀ ਪਿੰਡ, ਇੱਕ ਬਹਾਵਲ ਵਾਸੀ ਕਰਕੇ ਪਿੰਡ ਆ। ਇਹ ਤਿੰਨ ਪਿੰਡ ਹੈਗੇ ਜਿਹੜੇ ਕਿ ਅਸੀਂ ਬਿਲਕੁਲ ਹੀ ਸੇਮ ਦਾ ਇਲਾਕਾ। ਉਸ ਵਿੱਚ ਅਸੀਂ ਜਿਹੜੀ ਇਹ ਤੀਹ ਇਕੱਤੀ ਵੈਰਾਈਟੀ ਲਾਈ ਗਈ ਸੀ, ਉਹਨਾਂ ਵਿੱਚ ਅਸੀਂ ਰਿਜ਼ਲਟ ਦੱਸਣਾ ਚਾਹੁੰਦੇ ਹਾਂ ਵੀ ਕੀ ਅਸੀਂ ਦੇਖਿਆ, ਕਿਹੜੀਆਂ ਵੈਰਾਈਟੀ ਨੇ ਸਹਿਣ ਕੀਤਾ ਇਸ ਚੀਜ਼ ਨੂੰ। ਸਭ ਤੋਂ ਪਹਿਲਾਂ ਫਰਮਾ ਹੈਗੀ ਹੈ, ਫਰਮਾ ਨੇ ਉਹਨੂੰ ਸਹਿਣ ਕੀਤਾ ਇਸ ਪਾਣੀ ਨੂੰ। ਅਰਜਨ ਹੋ ਗਿਆ, ਅਰਜਨ ਨੇ ਸਹਿਣ ਕੀਤਾ। ਟਾਹਲੀ ਨਹੀਂ ਸਹਿਣ, ਟਾਹਲੀ ਨਹੀਂ ਸਹਿਣ ਕਰ ਪਾਈ, ਕਿੱਕਰ ਨਹੀਂ ਸਹਿਣ ਪਰ ਕਰ ਪਾਈ। ਕੁਛ ਪੋਰਸ਼ਨ ਜਿਹੜਾ ਕਿੱਕਰ ਉੱਚਾ ਸੀਗਾ ਉਹ ਚੱਲੀ ਆ, ਕਿੱਕਰ ਨਹੀਂ ਸਹਿਣ ਪਾਈ ਕਰ ਪਾਈ। ਤੇ ਵਣ ਪੀਲੂ ਜਿਹੜਾ ਹੈਗਾ ਉਸ ਇਲਾਕੇ ਨੂੰ ਮਤਲਬ ਸਹਾਉਂਦੇ ਆ ਰੁੱਖ ਆ, ਖਾਰੀ ਝਾੜੀ ਦਾ ਰੁੱਖ ਆ, ਇਹ ਵਣ ਪੀਲੂ ਵਧੀਆ ਚੱਲੇ ਹੈਗੇ ਉੱਥੇ। ਢੱਕ ਦਾ ਰੁੱਖ ਵਧੀਆ ਚੱਲਿਆ, ਮੋਰਿੰਗਾ ਵਧੀਆ ਚੱਲਿਆ, ਸਨੀਹ ਵਧੀਆ ਚੱਲਿਆ, ਬੇਰੀ ਤੇ ਮਲਾ ਬੇਰੀ ਤੇ ਮਹਿੰਦੀ ਤੇ ਸੰਭਾਲੂ। ਮਤਲਬ ਜਿਹੜੀ ਬਿਲਕੁਲ ਹੀ ਸੇਮ ਸੀਗਾ ਵਾਟਰ ਲੌਗਿੰਗ, ਇਹ ਸੱਤ ਅੱਠ ਵੈਰਾਈਟੀਆਂ ਅੱਗੇ ਹੋਰ ਫਰਦਰ ਸਕੈਨਿੰਗ ਹੋਈ ਆ ਤੇ ਇਹ ਜਾ ਕੇ ਕਾਮਯਾਬ ਹੋਈਆਂ। ਮਤਲਬ ਆਪਾਂ ਨੂੰ ਸਮਝਣਾ ਪੈਣਾ ਵੀ ਜਿੱਥੇ ਜਿਹੋ ਜਿਹੀ ਜ਼ਮੀਨ ਹੈਗੀ ਹੈ, ਜਿਵੇਂ ਵਾਟਰ ਲੌਗਿੰਗ ਦੀ ਕੰਡੀਸ਼ਨ ਆ, ਸ਼ੋਰਾ ਹੈਗਾ, ਖਾਰਾ ਹੈਗਾ, ਉਹਨਾਂ ਜ਼ਮੀਨਾਂ 'ਚ ਆਪਾਂ ਕਿੰਨਾ ਮਰਜ਼ੀ ਜ਼ੋਰ ਲਾ ਲਈਏ ਵੀ ਆਪਾਂ ਕੋਈ ਹੋਰ ਲਾਉਣ ਨੂੰ, ਉੱਥੇ ਸਰਵਾਈਵ ਨਹੀਂ ਕਰਨਾ ਹੈਗਾ, ਕਿਉਂਕਿ ਜਿਹੜੀਆਂ ਇਹ ਹੈਗੀਆਂ ਇਹਨਾਂ ਰੁੱਖਾਂ ਦੀਆਂ ਜੜ੍ਹਾਂ ਹੈਗੀਆਂ ਬੜੀਆਂ, ਉਸ ਨੂੰ ਮਤਲਬ ਸਹਾਰ ਸਕਦੀਆਂ ਉਸ ਪਾਣੀ ਨੂੰ, ਉਸ ਮਤਲਬ ਕਹਿੰਦਾ ਖਾਰੇ ਪਾਣੀ ਨੂੰ ਸਹਾਰ ਸਕਦੀਆਂ। ਇਸ ਲਈ ਆਪਾਂ ਨੂੰ ਜਿਹੜੀ ਰੁੱਖਾਂ ਦੀ ਜਿਹੜੀ ਜਦੋਂ ਆਪਾਂ ਲਾਉਣੀ ਹੈਗੀ ਆ, ਵਿਉਂਤਬੰਦੀ ਕਰਨੀ ਹੈ Plantation ਕਰਨ ਦੀ, ਤੇ ਸਾਨੂੰ ਮਤਲਬ ਇਹ ਸੋਚਣਾ ਪੈਣਾ ਹੈਗਾ ਵੀ ਕੀ ਕਿਹੜੇ ਇਲਾਕੇ 'ਚ ਕੀ ਲੱਗ ਰਿਹਾ ਹੈਗਾ। ਅਸੀਂ ਜੋ ਇੱਧਰ ਨੂੰ ਆਵਾਂਗੇ, ਕੰਡੀ ਬੈਲਟ ਨੂੰ ਜਾਵਾਂਗੇ, ਬਹੁਤ ਹੋ ਸਕਦਾ ਬਹੁਤ ਅਲੱਗ ਕਿਸਮਾਂ ਸਾਨੂੰ ਸੋਚਣੀਆਂ ਪੈਣ। ਤਾਂ ਇਸ ਲਈ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ, ਰੁੱਖਾਂ ਨੂੰ ਲਾਉਣ ਤੋਂ ਪਹਿਲਾਂ ਇਹ ਸੋਚੀਏ ਵੀ ਅਸੀਂ ਜ਼ਮੀਨ ਕਿਹੜੀ ਹੈਗੀ ਆ, ਕਿਹੜਾ ਇਲਾਕਾ ਹੈਗਾ ਤੇ ਉੱਥੇ ਕੀ ਲੱਗਣਾ ਹੈਗਾ। ਇਸ ਨੂੰ ਵਿਚਾਰ ਕਰਕੇ ਹੀ ਮਤਲਬ ਕਹਿਣ ਦਾ ਸਾਨੂੰ ਸਮਝਣਾ ਪੈਣਾ। ਹੁਣ ਸਾਡੇ ਅਸੀਂ ਇੱਕ ਪੈਂਪਲੇਟ ਪਬਲਿਸ਼ ਕੀਤਾ, ਉਹਦੇ ਵਿੱਚ ਅੱਸੀ ਅੱਸੀ ਕਿਸਮਾਂ ਲਿਖੀਆਂ ਸੀ ਮਤਲਬ। ਹੁਣ ਉਹ ਅੱਸੀ ਕਿਸਮਾਂ ਸਾਨੂੰ ਅਸੀਂ ਇਹਨੂੰ ਸੈਪਰੇਟ ਵੀ ਕਰਾਂਗੇ, ਤੀਹ ਵੈਰਾਈਟੀ ਜਿਹੜੀ ਇਕੱਤੀ ਮੈਂਸ਼ਨ ਕੀਤੀ ਉਹਨੂੰ ਅਸੀਂ ਅਲੱਗ ਵੀ ਪੈਂਪਲੇਟ ਬਣਾਵਾਂਗੇ, ਕਿਹੜੇ ਇਲਾਕੇ ਦੇ ਢੁਕਵੇਂ ਰੁੱਖ ਹੈਗੇ ਆ। ਤਾਂ ਉਹ ਪੈਂਪਲੇਟ ਦੇਖ ਕੇ ਕੁਛ ਲੋਕ ਕਈ ਵਾਰ ਕਰ ਦਿੰਦੇ ਵੀ ਸਾਨੂੰ ਆਹ ਭੇਜੋ, ਸੀਤਾ ਅਸ਼ੋਕ ਭੇਜੋ ਸਾਨੂੰ, ਮਤਲਬ ਕਹਿਣ ਦਾ ਹੋਰ ਵੈਰਾਈਟੀ ਜਿਹੜੀ ਹੈਗੀ ਆ, ਜਿਵੇਂ ਕਚਨਾਰ ਹੋ ਗਿਆ, ਹੋਰ ਜਿਹੜੇ ਸੈਂਟਰਲ Punjab 'ਚ ਲੱਗ ਸਕਦੇ ਆ ਉਹਨੂੰ ਭੇਜਣ ਦੀ, ਬਹੇੜਾ ਹੋ ਗਿਆ ਜਿਹੜਾ ਨਹੀਂ ਚੱਲ ਸਕਦਾ ਉੱਥੇ। ਇਹ ਸਾਰਾ ਰਿਕੁਐਸਟਾਂ ਆਉਂਦੀਆਂ, ਇਸ ਲਈ ਹੀ ਤਾਂ ਹੀ ਅਸੀਂ ਅੱਜ ਜ਼ਰੂਰੀ ਸਮਝਿਆ ਵੀ ਵੀਡੀਓ ਬਣਾਈ ਜਾਵੇ, ਤਾਂ ਕਿ ਇਲਾਕੇ ਵਾਈਜ਼ ਜਿਹੜਾ ਚੂਜ਼ ਕਰਨਾ ਸੀ ਪੈਂਪਲੇਟ ਨੂੰ ਵੀ ਆਪਦੇ ਰਿਵਾਈਜ਼ ਕਰਾਂਗੇ ਅਸੀਂ, ਰਿਵਾਈਜ਼ ਕਰਨਾ ਪੈਂਪਲੇਟ ਨੂੰ ਰਿਵਾਈਜ਼ ਕਰਕੇ ਫਿਰ ਸਾਰਿਆਂ ਤੱਕ ਭੇਜਾਂਗੇ, ਤਾਂ ਕਿ ਆਪਾਂ ਸਮਝ ਪਾਈਏ ਵੀ ਸਾਡੇ ਜਿਹੜੇ ਡਰਾਇਰ ਇਲਾਕੇ ਦੇ ਕਿਹੜੇ ਰੁੱਖ ਆ, ਸੈਂਟਰਲ ਜ਼ੋਨ ਦੇ ਕਿਹੜੇ ਰੁੱਖ ਆ, ਕੰਢੀ ਦੇ ਕਿਹੜੇ ਰੁੱਖ ਆ। ਇਹ ਅਸੀਂ ਹੁਣ ਅਗਲਾ ਜਿਹੜਾ ਸਾਡਾ ਪੈਂਪਲੇਟ ਹੈਗਾ, ਫਲਾਇਰ ਹੈਗਾ, ਉਹ ਜਿਹੜੇ ਡਰਾਈ ਇਲਾਕੇ ਦੇ ਹੋਣ ਵਾਲੇ ਰੁੱਖ ਹੈਗਾ, ਸੰਗਰੂਰ ਤੋਂ ਲੈ ਕੇ ਇੱਧਰ ਸਾਰਾ ਜਿਹੜਾ ਫਰੀਦਕੋਟ ਹੋ ਗਿਆ, Firozpur ਹੋ ਗਿਆ ਸਾਰਾ, ਉਹਦੇ ਬਾਰੇ ਅਸੀਂ ਪਬਲਿਸ਼ ਕਰਾਂਗੇ ਇਹਨੂੰ, ਤਾਂ ਕਿ ਲੋਕਾਂ ਨੂੰ ਸਮਝ ਲੱਗੇ ਵੀ ਸਾਡਾ ਅਸੀਂ ਕੀ ਲਾ ਸਕਦੇ ਹੈਗੇ ਆ। ਧੰਨਵਾਦ ਸਾਰਿਆਂ, ਸਤਿ ਸ਼੍ਰੀ ਅਕਾਲ ਜੀ।